ਬਈ ਲੱਖਾ ਸਿਧਾਣਾ ਅਕਸਰ ਕਹਿੰਦਾ ਹੁੰਦਾ ਵੀ ਪੰਜਾਬ ਦੀਆਂ ਸੜਕਾਂ ਤੇ ਨੋਟ ਨੇ, ਕੋਈ ਚੱਕਣ ਵਾਲਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਬਈ, ਕਿਰਤੀ ਬੰਦਾ ਚਾਹੀਦਾ। ਕਿਰਤ ਕਰਨ ਨੂੰ ਪੰਜਾਬ ਦੇ ਵਿੱਚ ਕਦੇ ਨਹੀਂ ਕਿਰਤ ਮੁੱਕਦੀ। ਅ, ਲੋਕ ਬਾਹਰੋਂ ਆ ਕੇ ਇੱਥੇ ਆ ਕੇ ਕੋਠੀਆਂ ਬੰਗਲੇ ਬਣਾ ਲੈਂਦੇ ਨੇ, ਕਰੋੜਾਂ ਰੁਪਈਆਂ ਦੀ ਜਾਇਦਾਦ ਬਣਾ ਲੈਂਦੇ ਨੇ, ਪਰ ਆਪਣੇ ਪੰਜਾਬੀ ਕਈ ਵਾਰੀ ਪਿੱਛੇ ਰਹਿ ਜਾਂਦੇ ਨੇ। ਆ ਮੈਂ ਦਿਖਾਉਣਾ ਬਈ, ਰੋਡ ਦੇ ਉੱਤੇ ਖੜਿਆ ਮੈਂ, ਜਾਖਲ ਤੋਂ ਬੁਢਲਾਡੇ ਨੂੰ ਰੋਡ ਜਾਂਦਾ ਹੈ। ਬਾਈ ਨੇ ਜੂਸ ਦੀ ਰੇਹੜੀ ਲਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਇੱਥੋਂ ਨਾ ਤੁਸੀਂ ਕਦੇ ਇਸ ਰੋਡ ਤੇ ਲੰਘੋਗੇ ਵੀ ਤਾਂ ਤੁਹਾਨੂੰ ਬਹੁਤ ਸਾਰੀਆਂ ਅ, ਜਿਹੜੀਆਂ ਰੇਹੜੀਆਂ ਇਸ ਤਰ੍ਹਾਂ ਲੱਗੀਆਂ ਹੋਈਆਂ ਮਿਲਣਗੀਆਂ। ਬਾਈ, ਇਹ ਦੇਖੋ, ਫਰੂਟ ਦੀ ਲਾ ਰੱਖੀ ਆ, ਉਹ ਅੱਗੇ ਤੱਕ ਤੇ ਗਾਹਾਂ ਤੱਕ ਵੀ ਬਹੁਤ ਦੂਰ ਜਾਖਲ ਤੱਕ ਨੇ। ਕ- ਕਿਤੇ ਜੂਸ ਲੱਗਿਆ ਹੋਇਆ ਹੈ ਤੇ ਕਿਤੇ ਕਿਸੇ ਨੇ ਸਰਧਾਈ ਲਾਈ ਹੋਈ ਹੈ, ਕਿਤੇ ਫਰੂਟ, ਕਿਤੇ ਸਬਜ਼ੀ। ਤੁਹਾਨੂੰ ਇਦਾਂ ਦੀਆਂ ਰੇਹੜੀਆਂ ਬਹੁਤ ਮਿਲਣਗੀਆਂ। ਇਹ ਸਾਈਡ ਬੁਢਲਾਡਾ ਆ ਗਿਆ, ਆਪਾਂ ਬਰੇਟੇ ਦੇ ਨੇੜੇ ਤੇੜੇ ਜੇ ਖੜੇ ਆ। ਤੇ ਬਈ ਅਗਰ ਕਿਸੇ ਨੇ ਪੈਸੇ ਕਮਾਉਣੇ ਹੋਣ ਤਾਂ ਪੰਜਾਬ ਦੇ ਵਿੱਚ ਕੰਮ ਦੀ ਤੇ ਪੈਸਿਆਂ ਦੀ ਕੋਈ ਕਮੀ ਨਹੀਂ, ਪਰ ਬੰਦਾ ਕਰਨ ਵਾਲਾ ਚਾਹੀਦਾ। ਆਪਾਂ ਬਾਈ ਨੂੰ ਪੁੱਛਦਾ ਵੀ ਬਾਈ ਅਹ, ਕਿਵੇਂ ਕੰਮ ਕ- ਕੰਮ ਧੰਦਾ ਚੱਲਦਾ। ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਅੱਛਾ, ਕਿਵੇਂ ਕੰਮ ਧੰਦਾ ਕਿਵੇਂ ਚੱਲਦਾ ਤੁਹਾਡਾ ਇਹ?
ਵਧੀਆ ਚੱਲ ਰਿਹਾ ਜੀ ਕੰਮ ਧੰਦਾ।
ਅੱਛਾ, ਕੀ ਅਹ, ਮਤਲਬ ਕਿ ਦਿਹਾੜੀ ਬਣ ਜਾਂਦੀ ਹੈ ਵਧੀਆ?
ਹਾਂਜੀ ਹਾਂ, ਦਿਹਾੜੀ ਬਣ ਜਾਂਦੀ ਹੈ ਵਧੀਆ ਜੀ।
ਆਪਾਂ ਬਾਈ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ, ਆਪਾਂ ਇਸ ਕਰਕੇ ਵੀਡੀਓ ਬਣਾ ਰਹੇ ਹਾਂ ਵੀ ਬਹੁਤ ਸਾਰੇ ਵੀਰ ਨੇ ਨਾ ਕੰਮ ਕਰਦੇ ਸ਼ਰਮ ਮੰਨਦੇ ਨੇ, ਸੰਗ ਮੰਨਦੇ ਨੇ।
ਨਾ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਆ ਅੱਛਾ, ਤਾਂ ਸਹੀ ਸਹੀ ਦੱਸੋ, ਤੁਸੀਂ ਕਿੰਨੀ ਦਿਹਾੜੀ ਬਣਾ ਲੈਂਦੇ ਹੋ ਇੱਕ ਦਿਨ ਚ?
ਅਸੀਂ ਜੀ ਖਰਚਾ ਕੱਢ ਕੇ ਜੀ ਸਾਡਾ ਪੰਦਰਾਂ ਸੌ ਅਠਾਰਾਂ ਸੌ ਰੁਪਏ ਸਾਡਾ ਖਰਚੇ ਦਾ ਹੋ ਜਾਂਦਾ ਜੀ।
ਹਾਂਜੀ।
ਬਾਰਾਂ ਤੇਰਾਂ ਸੌ ਰੁਪਏ ਸਾਨੂੰ ਖਰਚ ਬਣ ਜਾਂਦਾ ਜੀ ਇੱਕ।
ਇੱਕ ਦਿਨ ਦਾ ਬਾਰਾਂ ਤੇਰਾਂ ਸੌ ਬਣ ਜਾਂਦਾ ਹੈ।
ਹਾਂਜੀ, ਬਣ ਜਾਂਦਾ।
ਬਾਈ ਜੀ, ਇੱਕ ਦਿਨ ਦਾ ਬਾਰਾਂ ਤੇਰਾਂ ਸੌ ਰੁਪਇਆ ਆਰਾਮ ਨਾਲ ਬਾਈ ਜੀ ਕਮਾਉਂਦੇ ਨੇ। ਕਿਤੇ ਨਹੀਂ ਜਾਣਾ, ਇੱਥੇ ਖੜਨਾ, ਇੱਥੇ ਹੀ ਜੂਸ ਪਿਆਉਣਾ, ਇੱਥੇ ਹੀ ਰੁਪਈਏ ਬਣਾਉਂਦੇ ਨੇ। ਦੇਖੋ ਕਸਟਮਰ ਹੀ ਤੁਸੀਂ ਦੇਖ ਸਕਦੇ ਹੋ, ਮੈਂ ਤਾਂ ਅਹ, ਕਹੂੰਗਾ ਬਾਈ ਨੂੰ ਦਿਖਾਉਣ ਕਸਟਮਰ। ਅੱਛਾ, ਕਸਟਮਰ ਵਧੀਆ ਆਉਂਦਾ ਹੈ?
ਹਾਂਜੀ ਹਾਂ, ਕਸਟਮਰ ਬਹੁਤ ਵਧੀਆ ਲੱਗਿਆ ਜੀ। ਆਪਾਂ ਨੂੰ ਕੋਈ ਪਾਣੀ ਧਾਣੀ ਵਾਲਾ ਜੂਸ ਨਹੀਂ ਹੈਗਾ, ਆਪਾਂ ਨੂੰ ਬਹੁਤ ਪਿਓਰ ਵਾਲਾ ਜੂਸ ਪਿਆਉਂਦੇ ਜੀ।
ਵ- ਵਧੀਆ ਜੂਸ ਪਿਆਉਂਦੇ ਹੋ।
ਹਾਂ ਹਾਂਜੀ ਹਾਂ,
ਅੱਛਾ, ਅ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਦੇ ਲੋਕ ਨੇ ਜਿਹੜੇ ਸ਼ਰਮ ਮੰਨਦੇ ਨੇ ਕੰਮ ਧੰਦਾ ਕਰਨ ਨੂੰ, ਉਹਨਾਂ ਨੂੰ ਕੰਮ ਕਰਨਾ ਚਾਹੀਦਾ ਜਾਂ ਨਹੀਂ?
ਕਰਨਾ ਚਾਹੀਦਾ ਜੀ ਉਹਨਾਂ ਨੂੰ। ਆਪਾਂ ਆਪਦੀ ਮ- ਮ- ਮਜ਼ਦੂਰੀ ਹੈ ਜਿਹੜੀ ਆਪ ਨੂੰ ਕਰ ਕਰਨੀ, ਮਿਹਨਤ ਦੀ ਕਮਾਈ ਉਹ ਕਰਨੀ ਚਾਹੀਦੀ ਆਪ।
ਅੱਛਾ,
ਹਾਂਜੀ ਹਾਂਜੀ।
ਕਰਨੀ ਚਾਹੀਦੀ ਹੈ। ਆਪਣਾ ਪਿੰਡ ਕਿਹੜਾ ਬਾਈ?
ਕਾਨਗੜ੍ਹ ਹੈ ਜੀ।
ਕਾਨਗੜ੍ਹ ਹੈ। ਅੱਛਾ, ਕ- ਉਰੇ ਹਰ ਸਾਲ ਹੀ ਲਾਉਣੇ ਇੱਥੇ ਰੇਹੜੀ?
ਹਾਂਜੀ ਹਾਂਜੀ, ਮੈਂ ਲੋਕਡਾਊਨ ਤੋਂ ਪਹਿਲਾਂ ਦਾ ਕੰਮ ਕਰਦਾ ਇੱਥੇ ਆਹੀ ਅੱਡੇ।
ਉਹ ਉਹ ਇੱਥੇ ਹੀ ਕੰਮ ਕਰਦਾ।
ਹਾਂਜੀ ਹਾਂ।
ਅੱਛਾ, ਕਿੰਨੇ ਮਹੀਨੇ ਕੰਮ ਚੱਲਦਾ ਇਹ ਆਪਣਾ?
ਇਹ ਜੀ ਉਰੇ ਚਾਰ ਮਹੀਨੇ ਕੰਮ ਚੱਲਦਾ ਜੀ।
ਚਾਰ ਮਹੀਨੇ ਐਨ ਵਧੀਆ ਚੱਲਦਾ ਪੂਰਾ।
ਹਾਂਜੀ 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 ਹਾਂਜੀ
ਹੁਣ ਚਾਰ ਮਹੀਨਿਆਂ ਦੇ ਬਾਈ ਪੰਜਾਹ ਹਜ਼ਾਰ ਰੁਪਏ ਮਹੀਨਾ ਬਾਈ ਕਮਾਉਂਦੇ ਨੇ। ਜੇ ਚਾਰ ਮਹੀਨਿਆਂ ਦੇ ਵਿੱਚ ਤੁਸੀਂ ਹਿਸਾਬ ਲਾ ਲਓ, ਅਹ ਇਹ ਬਣ ਗਿਆ ਦੋ ਲੱਖ ਰੁਪਏ, ਦੋ ਢਾਈ ਲੱਖ ਰੁਪਏ ਸੀਜ਼ਨ ਦਾ ਮਾ- ਕਰ- ਕਰ ਲੈਂਦੇ ਹੋ, ਬਣ ਸਕਦਾ।
ਹਾਂ ਹਾਂਜੀ ਹਾਂ, ਬਣ ਸਕਦਾ ਜੀ।
ਤਾਂ ਦੋਸਤੋ, ਇਹ ਚਾਰ ਮਹੀਨਿਆਂ ਦਾ ਬਾਈ ਦੋ ਢਾਈ ਲੱਖ ਰੁਪਇਆ ਕਮਾਉਂਦਾ ਹੈ। ਲੱਖੇ ਸਿਧਾਣੇ ਨੇ ਕਿਹਾ ਸੀ ਵੀ ਪੰਜਾਬ ਦੇ ਸੜਕਾਂ ਦੇ ਉੱਤੇ ਨੋਟ ਪਏ ਨੇ, ਕੋਈ ਚੱਕਣ ਵਾਲਾ ਚਾਹੀਦਾ, ਉਹ ਆਹੀ ਗੱਲ ਕਰਦਾ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਰੇਹੜੀਆਂ ਲੱਗੀਆਂ ਨੇ। ਇੱਕ ਬਾਈ ਲੋਕ ਸ਼ਰਮ ਨੇ ਮਾਰ ਲਏ, ਸਿਰਫ ਅਗਲਾ ਕਹਿੰਦਾ ਮੈਨੂੰ ਸ਼ਰਮ ਆਉਂਦੀ ਆ, ਪਰ ਬਾਈ ਯੂਪੀ ਬਿਹਾਰ ਦੇ ਵਿੱਚੋਂ ਆ ਕੇ ਬੰਦੇ ਇੱਥੇ ਕੰਮ ਕਰਦੇ ਨੇ। ਆਪਾਂ ਨੂੰ ਲੋਕ ਗਾਲਾਂ ਕੱਢਦੇ ਨੇ ਵੀ ਯੂਪੀ ਵਾਲੇ ਬਿਹਾਰ ਵਾਲੇ ਇੱਥੇ ਆ ਕੇ ਕ- ਕਿਉਂ ਕੰਮ ਕਰਦੇ ਨੇ। ਬਾਈ ਆਪਣੇ ਪੰਜਾਬੀ ਮੋਰਚਾ ਨਹੀਂ ਸੰਭਾਲਦੇ ਤਾਂ ਕਰਕੇ। ਤੇ ਖਾਸ ਕਰਕੇ ਬਾਈ ਮੈਂ ਬੁਢਲਾਡਾ ਬਰੇਟਾ ਆਪਣਾ ਅਹ, ਜਿਹੜਾ ਮਾਲਵੇ ਦੇ ਪਿੰਡ ਨੇ ਇਹ, ਇਸ ਸਾਈਡ ਕਰਿਆ, ਇਹ ਸਾਈਡ ਤੁਹਾਨੂੰ ਨਾ ਅਹ, ਜਿਹੜਾ ਯੂਪੀ ਬਿਹਾਰੀ ਇਹ ਬਹੁਤ ਘੱਟ ਮਿਲਣਗੇ। ਇਹ ਸਾਈਡ ਸਾਡੇ ਆਪਣੇ ਪੰਜਾਬੀ ਭਰਾ ਕੰਮ ਕਰਦੇ ਨੇ ਤੇ ਬਹੁਤ ਸੋਹਣਾ ਕੰਮ ਚੱਲਦਾ ਹੈ, ਬਹੁਤ ਵਧੀਆ, ਮਤਲਬ ਆਪਦਾ ਜਿਹੜਾ ਅਹ, ਖਿੱਤਾ ਆਪਦਾ ਕਿੱਤਾ ਕਾਰੋਬਾਰ ਰੁਜ਼ਗਾਰ ਚਲਾਉਂਦੇ ਨੇ ਤੇ ਰੁਪਈਏ ਕਮਾਉਂਦੇ ਨੇ। ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਗਰ ਕਿਸੇ ਵੀਰ ਨੇ ਇਸ ਤਰ੍ਹਾਂ ਜੂਸ ਦੀ ਰੇਹੜੀ ਲਾਉਣੀ ਹੋਵੇ ਤਾਂ ਕੋਈ ਘਾਟੇ ਵਾਲਾ ਸੌਦਾ ਨਹੀਂ ਹੈ, ਬਹੁਤ ਵਧੀਆ ਰੁਪਈਏ ਕਮਾ ਸਕਦਾ।